ਬਾਪੂ, ਇੱਥੇ ਪਿਆ ਤੂੰ ਬਾਪੂ, ਹੈਂ? ਕੀ ਹੋ ਗਿਆ? ਹੈਂ? ਬਰਾਂਡੇ 'ਚ ਕਰ ਦਈਏ? ਇੱਥੇ ਕਾਹਤੋਂ ਪਿਆ ਤੂੰ? ਤੁਰ ਨਹੀਂ ਸਕਦਾ? ਕਿੱਥੋਂ ਆਇਆ ਤੂੰ? ਨੇਪਾਲ ਤੋਂ। ਕੀ ਕੰਮ ਕਰਦਾ ਸੀ? ਕਿੱਥੇ? ਹੈਂ? ਖੰਨੇ। ਕਿਹੜੇ ਢਾਬੇ ਤੇ? ਸੋਨੂ ਢਾਬਾ। ਇੱਥੇ ਕਦੋਂ ਦਾ ਪਿਆ ਵਾ? ਹਾਂ, ਚੱਕਦੇ ਆ, ਚੱਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੀਂਹ ਪੈ ਰਿਹਾ ਸਵੇਰ ਦੇ ਸਾਝਰੇ ਦੇ ਸਮੇਂ। ਅਸੀਂ ਇੱਥੇ ਸਟੇਸ਼ਨ ਤੇ ਪਹੁੰਚੇ ਹਾਂ ਲੁਧਿਆਣੇ। ਸਾਨੂੰ ਵੀਡੀਓ ਆਈ ਸੀ ਕੱਲ੍ਹ, ਸਾਡੇ ਟੀਮ ਦਾ ਮੈਂਬਰ ਬੱਬਲ, ਇਹਦੀ ਅਸੀਂ ਡਿਊਟੀ ਲਾਈ ਸੀ ਵੀ ਤੂੰ ਸਵੇਰੇ ਤੜਕਿਓਂ ਜਾ ਕੇ ਦੇਖ ਕੇ ਦੱਸੀਂ ਬਾਪੂ ਦੀ ਕੀ ਹਾਲਤ ਆ। ਤਾਂ ਇਹਨੇ ਵੀਰ ਨੇ ਸਾਨੂੰ ਕਾਲ ਕੀਤੀ, ਤਾਂ ਅਸੀਂ ਹੁਣ ਇੱਥੇ ਮੀਂਹ ਪੈਂਦੇ 'ਚ ਪਹੁੰਚੇ ਆ। ਹੁਣ ਮਾੜਾ ਜਿਹਾ ਮੀਂਹ ਰੁਕਿਆ ਆ। ਥੱਲੇ ਤੁਸੀਂ ਦੇਖੋ ਪਾਣੀ ਖੜਾ ਚਾਰੇ ਪਾਸੇ, ਪਰ ਇੱਥੇ ਇੱਕ ਇਨਸਾਨ ਸਟੇਸ਼ਨ ਦੇ ਬਾਹਰ ਡਾਕਖਾਨੇ ਦੇ ਮੂਹਰੇ ਪਿਆ। ਇਹ ਡਾਕਖਾਨਾ ਨਹੀਂ, ਇਹ ਡਾਕਖਾਨਾ। ਇੱਥੇ ਸਪੀਡ ਪੋਸਟ, ਐਕਸਪ੍ਰੈਸ, ਸਾਰੇ ਤਰ੍ਹਾਂ ਦੀਆਂ ਇੱਥੇ ਪੋਸਟਾਂ ਯਾਨੀ ਕਿ ਲੋਕ ਕਰ ਸਕਦੇ ਨੇ, ਪਰ ਇੱਥੇ ਇੱਕ ਇਨਸਾਨ ਪਿਆ ਜਿਹਦੇ ਵਾਸਤੇ ਕੋਈ ਇੰਤਜ਼ਾਮ ਨਹੀਂ। ਬਾਈ, ਇਹ ਕਿੰਨੇ ਕੁ ਦਿਨ ਹੋ ਗਏ ਪਏ ਨੂੰ? ਬਾਈ, ਇਹ ਤਾਂ ਬੁਲਾਇਓ, ਕੋਈ ਬੰਦਾ ਹੈ ਇੱਥੇ ਲੋਕਲ ਕੋਈ? ਰਿਕਸ਼ਾ ਆਟੋ ਵਾਲੇ ਨੂੰ ਬੁਲਾਈਂ ਮਾੜਾ ਜਿਹਾ, ਇੱਥੇ ਖੜੇ ਆ ਰਹੇ। ਹਾਂਜੀ ਬਾਈ, 2 ਦਿਨ ਹੋ ਗਏ ਇੱਥੇ ਪਏ ਨੂੰ, ਐਂ ਪਿਆ ਗਰਮੀ 'ਚ?
ਨਹੀਂ ਨਹੀਂ, ਪਹਿਲਾਂ ਅੰਦਰ ਸੀਗੇ ਜੀ।
ਅੰਦਰ ਕਿੱਥੇ?
ਅੰਦਰ ਉੱਥੇ ਬਰਾਂਡੇ 'ਚ।
ਬਾਈ ਦੱਸਦਾ ਵੀ ਪਹਿਲਾਂ ਤਾਂ ਅੰਦਰ ਪਿਆ ਸੀਗਾ, ਫਿਰ ਅੰਦਰੋਂ ਬਾਹਰ ਕਾਹ ਨਹੀਂ ਕੱਢਤਾ?
ਨਹੀਂ ਨਹੀਂ, ਅੰਦਰ ਸਵਾਰੀ ਲੈ ਕੇ ਚਲੇ ਜਾਂਦੇ ਹੁਣ ਨਹੀਂ ਪਤਾ ਚਲੋ ਬਾਹਰ।
ਯਾਨੀ ਕਿ ਹੁਣ ਲੋੜ ਸੀ ਇਹਨੂੰ ਮੀਂਹ ਪੈਂਦੇ ਦੇ ਵਿੱਚ। ਇਹ ਬੰਦੇ ਦੀ ਟਾਇਲਟ ਵਿੱਚੇ ਨਿਕਲ ਰਹੀ ਆ, ਸਾਰੀ ਲੈਟਰਿਨ ਪਈ ਆ ਬਾਹਰ। ਆ ਕੋਲੇ ਲਿਫਾਫੇ ਪਏ ਆ ਸਬਜ਼ੀਆਂ ਦੇ ਭਰੇ ਹੋਏ, ਉਹ ਪਏ ਆ। ਇਹਦੇ ਤੋਂ ਅੰਦਾਜ਼ਾ ਲੱਗਦਾ ਵੀ ਇਹ ਕਿੰਨੇ ਕੁ ਦਿਨਾਂ ਦਾ ਇੱਥੇ ਪਿਆ ਵਾ। ਆ ਤੁਸੀਂ 10 ਲਿਫਾਫੇ ਰੋਟੀ ਦੇ ਪਏ ਆ ਇਹਦੇ ਕੋਲੇ। ਇਹ ਕਈ ਦਿਨਾਂ ਦਾ ਇਸੇ ਤਰ੍ਹਾਂ ਰੁਲ ਰਿਹਾ ਇੱਥੇ। ਜਿਹੜੀ ਆਪਾਂ ਨੂੰ ਪਹਿਲੀ ਵੀਡੀਓ ਆਈ ਸੀ ਇਹਦੀ, ਕਿੱਦਣ ਆਈ ਸੀ ਕਿ?
3 ਦਿਨ ਪਹਿਲਾਂ ਆਏ ਸੀ। ਪਰ ਸਾਨੂੰ ਸਟੇਸ਼ਨ ਤੋਂ ਅਕਸਰ ਇਸ ਤਰ੍ਹਾਂ ਦੀਆਂ ਇਸ ਘੰਟਾ ਘਰ ਏਰੀਏ ਤੋਂ ਵੀਡੀਓ ਆਉਂਦੀਆਂ ਰਹਿੰਦੀਆਂ। ਅਸੀਂ ਜਿਹੜਾ ਕੋਈ ਬਹੁਤ ਕ੍ਰਿਟੀਕਲ ਕੰਡੀਸ਼ਨ 'ਚ ਹੁੰਦਾ ਪੇਸ਼ੈਂਟ, ਉਹਨੂੰ ਲੈ ਕੇ ਜਾਂਦੇ ਆ, ਕਿਉਂਕਿ ਇੱਥੇ ਕਈ ਬੰਦੇ ਇਦਾਂ ਦੇ ਵੀ ਆ ਜਿਹੜੇ ਕੋਈ ਨਸ਼ਾ ਕਰਦੇ ਆ ਜਾਂ ਕੋਈ ਆਪਣਾ ਮੰਗ ਤੰਗ ਕੇ ਰੋਟੀ ਖਾਈ ਜਾਂਦੇ ਆ, ਆਪਣਾ ਜੀਵਨ ਯਾਪਨ ਕਰੀ ਜਾਂਦੇ ਆ। ਪਰ ਜਿਹੜੇ ਜਮਾਂ ਹੀ ਸਰੀਰਕ ਤੌਰ ਤੇ ਖੜ ਜਾਂਦਾ, ਫਿਰ ਸਰੀਰ ਜਦੋਂ ਇੰਨਾ ਵੀ ਨਹੀਂ ਹੋ ਪਾਉਂਦਾ। ਹੈ ਬਾਬਾ, क्या बुलाए? पुलिस वाले? पुलिस वाले को बुलाऊं? वो कहाँ लेके जाएगा? थाना में क्यों जाना है तूने?
ਆਨੇ ਵਧੀਆ ਫਿਰ।
नहीं भाई, कितने दिन हो गए इधर पड़े हुए? 6-7 दिन हो गए। जहां पे कौन छोड़ के गया तेरे को? हाँ, अपने आप आए? चलते फिरते थे पहले?
ਨਹੀਂ ਨਹੀਂ, ਕੋਈ ਛੱਡ ਕੇ ਗਿਆ, ਇੱਥੇ ਛੱਡ ਕੇ ਗਿਆ ਇਹਨਾਂ ਨੂੰ।
हैं जी?
ਏਦਾਂ ਹੀ ਛੱਡ ਕੇ ਗਿਆ ਸੀ, ਇੱਥੇ ਕੰਮ ਕਰਦੇ ਆ।
हाँ।
ਏਦਾਂ ਕੋਈ ਇੱਥੇ ਛੱਡ ਗਿਆ ਇਹਨੂੰ।
ਅੱਛਾ ਜੀ।
ਹਾਂ, 3-4 ਦਿਨ ਹੋ ਗਏ ਛੱਡ ਕੇ ਗਏ ਨੂੰ ਇਹਨਾਂ ਨੂੰ।
ਅੱਛਾ ਜੀ।
ਤੇ ਏਦਾਂ ਕੋਈ ਛੱਡ ਕੇ ਚਲ ਗਿਆ ਇਹਨਾਂ ਨੂੰ। ਆਪਣੇ ਆਪ ਨਹੀਂ ਆਏ ਹੈਗੇ, ਆਪ ਏਦਾਂ ਕੋਈ ਛੱਡ ਕੇ ਗਿਆ, ਇਹਨਾਂ ਦਾ ਕੋਈ ਰਿਸ਼ਤੇਦਾਰ ਛੱਡ ਕੇ ਗਿਆ।
ਲਾ ਕੇ ਗਿਆ ਕੋਈ? ਦੇਖੋ, ਇਹ ਭੈਣ ਦੱਸਦੀ ਹੈ ਵੀ ਮੈਂ ਇੱਥੇ ਕੰਮ ਕਰਦੀ ਆ।
ਹਾਂ, ਮੈਂ ਕਹਾ ਨਾ ਇੱਥੇ ਏਦਾਂ ਹੀ ਛੱਡ ਕੇ ਗਿਆ ਨਾ ਕੋਈ, ਆਪਣੇ ਆਪ ਨਹੀਂ ਕੋਈ। ਅਸੀਂ ਇੱਥੇ ਰੋਜ਼ ਦੇਖਦੇ, 3-4 ਦਿਨ ਹੋ ਗਏ ਇਹਨਾਂ ਨੂੰ।
ਐਂ ਪਿਆ?
ਹਾਂਜੀ, ਏਦਾਂ ਹੀ ਪਿਆ ਧੁੱਪ 'ਚ।
ਇਹ ਬਾਈ ਕਹੀ ਜਾਂਦਾ ਵੀ ਅੰਦਰ ਬਰਾਂਡੇ 'ਚ ਸੀ ਪਹਿਲਾਂ ਤਾਂ।
ਪਹਿਲਾਂ ਬਰਾਂਡੇ 'ਚ ਸੀ।
ਕਿਹੜੇ ਬਣਾਉਣੇ?
ਬਾਹਰੋਂ ਪਹਿਲਾਂ ਬਾਹਰ ਜਦੋਂ ਪੈ ਗਈ ਬਰਾਂਡੇ 'ਚ ਛੱਡਤਾ ਸੀਗਾ।
ਅੱਛਾ।
ਦੁਬਾਰਾ ਫਿਰ ਜਿਵੇਂ ਕਹਿੰਦਾ ਵੀ ਮੈਨੂੰ ਬਾਹਰ ਬਿਠਾ ਦਿਓ, ਉਸ ਤਰ੍ਹਾਂ ਬਾਹਰ ਲੈ ਆਏ।
ਇੱਥੇ ਧੁੱਪ 'ਚ ਹੀ ਪਿਆ ਰਹਿੰਦਾ ਵਿਚਾਰਾ, ਕੀ ਕਰੇ, ਕੋਈ ਰਿਸ਼ਤੇਦਾਰ ਹੀ ਕੋਈ ਛੱਡ ਕੇ ਗਿਆ। ਬਹੁਤ ਸਹੀ ਗੱਲ ਆ ਜੇ ਕਿਤੇ।
ਹੋ ਸਕਦਾ ਜਿੱਥੇ ਢਾਬੇ ਤੇ ਕੰਮ ਕਰਦਾ ਰਿਹਾ ਹੋਵੇ ਉਹ ਛੱਡ ਗਏ, ਜਾਂ ਕੋਈ ਇਹਦੇ ਆਪਣੇ ਕੋਈ ਮਾੜੇ ਲੱਛਣ ਹੋਣ, ਇਹ ਨਸ਼ਾ ਕਰਦਾ ਹੋਵੇ।
ਭਾਜੀ, ਆਪਣਾ ਮੈਨੂੰ ਨੰਬਰ ਦਈਓ।
ਹੋ ਸਕਦਾ ਕੋਈ ਵੀ ਕਾਰਨ, ਪਰ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਵੀ ਇਹ ਬੰਦਾ ਇੱਥੇ ਪਿਆ, ਇਹਦੇ ਕੋਲ ਦੀ ਲੱਖਾਂ ਲੋਕ ਸਫ਼ਰ ਕਰਦੇ ਆ, ਲੰਘ ਰਹੇ ਆ, ਤੇ ਕੋਈ ਬੰਦਾ ਪੁੱਤ ਵਿਛਾ ਦੁਪੱਟਾ ਥੱਲੇ, ਕੇਸ ਵਿਛਾਓ ਥੱਲੇ, ਕੋਈ ਬੰਦਾ ਵੀ ਮਤਲਬ ਝਾਤ ਨਹੀਂ ਮਾਰ ਰਿਹਾ।
ਲੱਖਾਂ ਹੀ ਲੋਕੀ ਨਹੀਂ ਕਰਦਾ ਹੈਗਾ।
ਹਰ ਬੰਦਾ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਵਿਅਸਤ ਆ। ਲਾਲੀ ਵੀਰੇ ਤੌਲੀਆ। ਹਰ ਬੰਦਾ ਆਪਣੀ ਜ਼ਿੰਦਗੀ 'ਚ ਮਸਤ ਆ, ਕੋਈ ਫਰਕ ਨਹੀਂ ਕਿਸੇ ਨੂੰ। ਉਹ ਗੱਲ ਆ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ।
ਵਿੱਚ ਹੀ ਇਹ ਲੈ
ਅੱਜ ਇਸ ਇਨਸਾਨ ਦੀ ਹਾਲਤ ਨੂੰ ਦੇਖ ਕੇ ਆਪਣੇ ਆਪ ਤੇ ਵੀ ਸ਼ਰਮ ਆਉਂਦੀ ਆ ਵੀ ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ। 75 ਸਾਲਾਂ ਦੀ ਆਜ਼ਾਦੀ ਦੇ ਵਿੱਚ ਸਾਡੇ ਆਹ ਪੱਲੇ ਪਿਆ ਵੀ ਕੋਈ ਸਿਸਟਮ ਕੰਮ ਨਹੀਂ ਕਰ ਰਿਹਾ, ਇਨਸਾਨ ਰੋਲ ਰਿਹਾ। ਚੱਕੋ ਪੁੱਤ, ਚੱਕ ਲਓ, ਪਾਓ ਹੱਥ ਉਧਰ, ਪਾਓ ਹੱਥ ਉਧਰ ਪਾਓ। ਇਨਸਾਨ ਰੋਲ ਰਿਹਾ, ਇਹਦਾ ਪੈਰ ਟੁੱਟਿਆ ਹੋਇਆ ਲੱਗਦਾ ਸ਼ਾਇਦ ਇੱਕ, ਜਿਹਦੇ ਕਰਕੇ ਤੁਰਨ ਫਿਰਨ ਤੋਂ ਰਹਿ ਗਿਆ, ਜਿਹਦੇ ਕਰਕੇ ਇਹਦੇ ਪੈਰ ਤੇ ਲੱਤ ਤੇ ਜ਼ਖਮ ਵੀ ਆ, ਪੱਟੀ ਕੀਤੀ ਹੋਈ ਆ। ਧੰਨਵਾਦ ਉਹ ਵੀਰ ਦਾ ਜਿਹੜਾ ਕੋਈ ਪੱਟੀ ਪੁੱਟੀ ਕਰ ਗਿਆ। ਇਹਦੇ ਮਗਰ ਕੰਬਲ ਲਾ ਦੇ ਪਤੂਈ ਦੇ ਜਾਂ ਉੱਪਰ ਦੇ ਦੇ ਕੰਬਲਾਂ। ਹਾਂ ਦੇ ਦੇ। ਤੇ ਅੱਜ ਇਸ ਬਜ਼ੁਰਗ ਨੂੰ, ਇਸ ਵੀਰ ਨੂੰ ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ, ਜਿੱਥੇ ਇਹਦਾ ਇਲਾਜ ਹੋਊਗਾ, ਜਿੱਥੇ ਇਹਦੀ ਰਹਿੰਦੀ ਜ਼ਿੰਦਗੀ ਹੈ ਜਿਹੜੀ ਉਹ ਪੂਰਾ ਸੌਖੀ ਬਤੀਤ ਹੋ ਸਕੇ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ। ਪਰ ਹਰ ਇੱਕ ਇਨਸਾਨ ਨੂੰ ਆਪਣੀ ਡਿਊਟੀ ਸਮਝਣੀ ਪੈਣੀ ਆ। ਜੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਆ, ਸਾਡੇ ਦੇਸ਼ ਦਾ ਤਿਰੰਗਾ ਲਹਿਰਾ ਰਿਹਾ ਸਾਹਮਣੇ, ਇਹ ਤਾਂ ਹੀ ਇਹ ਝੰਡਾ ਸਾਡਾ ਉੱਚਾ ਹੋਵੇਗਾ ਜੇ ਸਾਡੇ ਦੇਸ਼ ਵਾਸੀਆਂ ਦਾ ਜੀਵਨ ਆ ਜਿਹੜਾ ਉਹਦਾ ਪੱਧਰ ਵੀ ਉੱਚਾ ਹੋਊਗਾ। ਨਵੀਆਂ ਨਵੀਆਂ ਕੰਸਟਰਕਸ਼ਨਾਂ ਹੋ ਰਹੀਆਂ, ਦੇਖੋ ਮਸ਼ੀਨਰੀ ਲੱਗੀ ਹੋਈ ਹੈ ਚਾਰੇ ਪਾਸੇ, ਕਰੋੜਾਂ ਰੁਪਈਆ ਅਰਬਾਂ ਰੁਪਈਆਂ ਦੇ ਬਜਟ ਪਾਸ ਹੋ ਜਾਂਦੇ ਆ, ਨਵੀਆਂ ਬਿਲਡਿੰਗਾਂ, ਕੰਕਰੀਟ ਦੇ ਪੱਥਰ, ਪਰ ਇੱਕ ਇਨਸਾਨ ਦੇ ਲਈ ਕੋਈ ਉਪਰਾਲਾ ਨਹੀਂ, ਕੋਈ ਸਿਸਟਮ ਨਹੀਂ। ਇੱਥੇ ਕੋਈ ਐਂਬੂਲੈਂਸ ਦੀ ਸੁਵਿਧਾ ਨਹੀਂ ਵੀ ਇਹਨੂੰ ਚੱਕ ਕੇ ਕੋਈ ਸਿਵਲ ਹਸਪਤਾਲ ਦਾਖਲ ਕਰਾਇਆ ਜਾਵੇ। GRP ਦਾ ਰੋਲ ਕੀ ਹੈ ਇੱਥੇ, ਰੇਲਵੇ ਪੁਲਿਸ ਦਾ?
ਉਹਦੀ ਕੀ ਡਿਊਟੀ ਆ? ਜੇ ਉਹ ਇਹ ਵੀ ਨਹੀਂ ਕਰ ਸਕਦੇ, ਆਪਣੇ ਇਲਾਕੇ ਦੇ ਵਿੱਚ ਪਏ ਬੰਦਿਆਂ ਦੀ ਉਸ ਪ੍ਰਤੀਤ ਵੀ ਨਹੀਂ ਕਰ ਸਕਦੇ। ਜੇ ਏਡੀਆਂ ਏਡੀਆਂ ਬਿਲਡਿੰਗਾਂ ਬਣਾਈ ਜਾਂਦੇ ਆ ਇਹ, ਤਾਂ ਇੱਕ ਛੋਟਾ ਜਿਹਾ ਹਸਪੀਟਲ ਵੀ ਬਣਾ ਦੇਣ ਅੰਦਰ ਹੀ। ਘੱਟੋ ਘੱਟ ਏਦਾਂ ਦੇ ਲੋਕਾਂ ਦੀ ਮੱਲਮ ਪੱਟੀ ਹੁੰਦੀ ਰਵੇ। ਇਹ ਐਸ ਹਾਲਤ ਦੇ ਵਿੱਚ ਤਾਂ ਘੱਟੋ ਘੱਟ ਚੱਕਿਆ ਜਾਵੇ ਨਾ ਬੰਦਾ।
ਕੱਲ ਪਾਈਆਂ ਸੀ ਮੈਂ ਵੀਡੀਓ ਇਹਨਾਂ ਨੂੰ ਭਾਈ ਨੂੰ।
ਤੁਸੀਂ ਪਾਈਆਂ ਸੀ ਭਾਈ?
ਮੈਂ ਹੀ ਪਾਈ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਬਾਈ, ਕਿੰਨੇ ਕੁ ਦਿਨ ਤੋਂ ਪਿਆ ਸੀ ਇੱਥੇ ਪਏ ਨੂੰ?
4 ਦਿਨ ਹੋ ਗਏ ਜੀ। ਹਾਂਜੀ ਹਾਂਜੀ।
ਦੇਖੋ, 4 ਦਿਨਾਂ ਤੋਂ ਇਹ ਵੀਰਾ ਦੱਸਦਾ, ਇੱਥੇ ਗਰਮੀ ਕਿੰਨੀ ਸੀ।
ਅਸੀਂ ਚਾਹ ਪਾਣੀ ਦਿੰਨੇ ਆ ਇਹਨੂੰ, ਇੱਕ ਬਿਸਕੁਟ ਖਾਊਗਾ, ਬਾਕੀ ਰੱਖ ਦੂਗਾ ਤੇ ਮਾੜੀ ਜੀ ਚਾਹ ਮੂੰਹ ਨੂੰ ਲਾਊਗਾ, ਨਾਲੇ ਛੱਡ ਦੂਗਾ।
ਅੱਛਾ,
ਅਸੀਂ ਤਾਂ ਆਪ ਇਹਨੂੰ ਚੱਕ ਕੇ ਇਹ ਪੂਰੇ ਧੁੱਪੇ ਪਿਆ ਹੁੰਦਾ ਵਾ।
ਇਹ ਨਾਲੇ ਇਹਨਾਂ ਨੂੰ ਪੁੱਛਿਆ ਸੀਗਾ ਵੀ ਹਾਂ ਤੁਹਾਡਾ ਕੋਈ ਆ ਰਿਹਾ? ਕਹਿੰਦੇ ਵੀ ਹਾਂ, ਪਤਾ ਨਹੀਂ ਕੌਣ ਮੇਰਾ, ਪਤਾ ਨਹੀਂ ਬੇਟਾ ਆ ਰਿਹਾ, ਪਤਾ ਨਹੀਂ ਕੌਣ ਆ ਰਿਹਾ। ਤੁਸੀਂ ਕੀ ਕਿਹਾ ਸੀ ਉਦੋਂ, ਬੇਟਾ ਆ ਰਿਹਾ, ਕੌਣ ਆ ਰਿਹਾ ਸੀਗਾ? ਇਹਨਾਂ ਨੇ ਕਿਹਾ ਸੀਗਾ ਸਾਨੂੰ।
ਇੱਥੇ ਵਿਚਾਰੇ ਧੁੱਪੇ ਪਏ ਹੁੰਦੇ ਆ, ਅਸੀਂ ਚੱਕ ਕੇ ਅੰਦਰ ਅੰਦਰ ਰੱਖੇ ਜਾਂਦੇ ਆ, ਫਿਰ ਸਵੇਰੇ ਆ ਕੇ ਦੇਖਦੇ ਆ, ਫਿਰ ਧੁੱਪੇ ਪਏ ਹੁੰਦੇ ਵਿਚਾਰੇ, ਫਿਰ ਅਸੀਂ ਚੱਕ ਕੇ ਅੰਦਰ ਰੱਖੇ ਜਾਂਦੇ ਆ।
ਇਹ ਕਿੱਥੋਂ ਦਾ ਵੀਰੇ? ਕੀ ਦੱਸਿਆ ਨਹੀਂ ਕੁਛ ਆਪਦੇ ਬਾਰੇ?
ਨਹੀਂ, ਇਹਨਾਂ ਨੇ ਤਾਂ ਕੁਝ ਨਹੀਂ ਦੱਸਿਆ, ਅਸੀਂ ਪੁੱਛਿਆ ਵੀ ਸੀਗਾ ਇਹਨਾਂ ਨੂੰ।
ਨਹੀਂ, ਇਹ ਕਹਿੰਦਾ ਮੇਰਾ ਪਤਾ ਨਹੀਂ ਕਹਿੰਦਾ ਮੁੰਡਾ ਆ ਰਿਹਾ, ਕੌਣ ਆ ਰਿਹਾ।
ਬੋਲੇ ਨਹੀਂ, ਉਹ ਬੋਲਦੇ ਨਹੀਂ ਹੈਗੇ ਯਾਰ, ਬੋਲਦਾ ਨਹੀਂ ਮੂੰਹ ਨਾਲ।
ਨਹੀਂ ਬੋਲਿਆ ਸੀਗਾ।
ਨਹੀਂ ਬੋਲ, ਨੇਪਾਲ ਦਾ ਦੱਸਦਾ, ਕਹਿੰਦਾ ਮੈਂ ਨੇਪਾਲ ਦਾ।
ਹਾਂ, ਨੇਪਾਲ ਨਪੂਲ ਤੇ ਦੱਸਦਾ ਸੀ ਕੋਈ, ਉਦੋਂ ਦਾ ਬੋਲਦਾ ਸੀਗਾ।
ਕਿੱਥੋਂ ਦਾ?
ਹਾਂ, ਮੈਂ ਹੀ ਪਾਈ ਸੀ ਇਹਨਾਂ ਨੂੰ।
ਕਿੱਥੋਂ ਦਾ ਬਾਪੂ ਤੂੰ? ਕਿੱਥੋਂ ਦਾ ਰਹਿਣ ਵਾਲਾ? ਨੇਪਾਲ ਦਾ। कौन सा जिला है?
लाखचंद।
हैं?
लाखचंद।
और गांव का नाम?
गांव का नाम पुरवारी।
पुरवाई।
पुरवारी।
बच्चे हैं तुम्हारे?
हाँ जी।
शादी हुई है तुम्हारी?
हाँ जी।
कितने बच्चे हैं?
दो।
क्या लड़का लड़की क्या है?
एक
लड़का है?
एक लड़का है।
तीन लड़का है?
नहीं, एक लड़का है, एक लड़की।
एक लड़का है।
एक लड़की एक लड़का है।
अरे, मैं मेरा नाम रामू।
तुम्हारा नाम क्या है?
आधार कार्ड है आपका?
रामू।
वो रामू।
रामू।
मैं घर नहीं जाऊंगा जाओ।
आपका कोई प्रूफ प्राफ है कोई जेब में?
नहीं, मैं घर नहीं जाऊंगा।
ਇਹ ਤਾਂ ਵਿਚਾਰਾ 4 ਦਿਨ ਦਾ ਤੜਫਦਾ ਪਿਆ ਸੀ, 4 ਦਿਨ ਦਾ।
ਤੁਹਾਨੂੰ ਪਹਿਲਾਂ ਹੀ ਪਾਈ ਸੀ, ਉਹਨੇ ਪਾਈ ਸੀ ਯਾਰ।
ਮੈਂ ਕੱਲ ਪਾਈ ਇਹਨਾਂ ਨੂੰ, ਪਰਸੋਂ।
3-4 ਦਿਨ ਪਹਿਲਾਂ ਵੀ ਸਾਡੇ ਕੋਲ ਇੱਕ ਆਈ ਸੀ
ਨਹੀਂ, ਉਹਨੇ ਵੀ ਪਾਈ ਸੀਗੀ ਯਾਰ।
ਆਹ ਪਰਸੋਂ ਪਾਈ ਸੀ, ਮੈਂ ਹੀ ਪਾਈ ਸੀਗਾ।
ਵੀਡੀਓ ਇਹਦੀ। ਹਾਂ। ਧੰਨਵਾਦ ਆ ਵੀਰੇ। ਕੀ ਨਾਂ ਤੇਰਾ?
ਵਿਸ਼ਾਲ ਜੀ।
ਵਿਸ਼ਾਲ ਹੁਣਾਂ ਦਾ। ਇਹ ਵੀਰ ਹੁਣੀ ਆਟੋ ਚਲਾਉਂਦੇ ਸੀ?
ਹਾਂਜੀ ਹਾਂਜੀ ਯਾਰ।
ਹਾਂਜੀ ਹਾਂਜੀ ਹਾਂਜੀ।
ਆਟੋ ਚਲਾਉਂਦੇ ਆ। ਸਾਨੂੰ ਨਾ ਲੁਧਿਆਣੇ ਤੋਂ ਜ਼ਿਆਦਾਤਰ ਆਟੋ ਵਾਲੇ ਵੀਰ ਹੀ ਸੁਨੇਹਾ ਲਾਉਂਦੇ ਨੇ। ਲੰਘਦੇ ਕਰਦੇ ਜਦੋਂ ਕਿਤੇ ਕੋਈ ਦੇਖਦੇ ਨੇ ਬਹੁਤ ਮਾੜੀ ਹਾਲਤ 'ਚ ਕੋਈ ਬੰਦਾ ਪਿਆ, ਸਾਨੂੰ ਕੋਈ ਵੀਡੀਓ ਭੇਜ ਦਿੰਦੇ ਆ।
चाय मिल जाएगा?
ਅਸੀਂ ਇਸੇ ਇਲਾਕੇ ਚੋਂ, ਘੰਟਾ ਘਰ ਏਰੀਏ ਚੋਂ, ਸਟੇਸ਼ਨ ਦੇ ਆਸ-ਪਾਸ।
चाय।
चाय पीना है? चाय ले लो।
ਬਹੁਤ ਸਾਰੇ ਬੰਦਿਆਂ ਨੂੰ ਲੈ ਕੇ ਜਾਂਦੇ ਰੈਸਕਿਊ ਕਰ।
ਤੁਸੀਂ ਤਾਂ ਮਿੰਟੂ ਭਾਜੀ ਰੱਬ ਦਾ ਰੂਪ ਹੋ। ਬਸ ਇਹ ਆ ਕਿ ਤੁਹਾਡੇ 'ਚ ਰੱਬ ਹੀ ਦੇਖਦਾ ਜੀ।
ਬਸ ਰੱਬ ਤਾਂ ਰੱਬ ਹੀ ਹੈ ਬਾਈ, ਇਨਸਾਨ ਬਣਨ ਦੀ ਕੋਸ਼ਿਸ਼ ਨਹੀਂ, ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ ਆ।
ਅਸੀਂ ਤਾਂ ਤੁਹਾਡੀਆਂ ਹੀ ਵੀਡੀਓ ਦੇਖਦੇ ਆ।
ਪਰ ਬੜੀ ਦੁੱਖ ਦੀ ਗੱਲ ਆ ਵੀ ਜਿਹੜੀ ਚੀਜ਼ ਇਹ ਦੇਖ ਪਾ ਰਹੇ ਆ, ਉਹਨੂੰ ਉਹ ਕਿਉਂ ਨਹੀਂ ਦੇਖ ਪਾ ਰਹੇ ਜਿਹੜੇ ਇਹਦੀ ਮਦਦ ਕਰ ਸਕਦੇ ਆ, ਜਿਹੜੇ ਇਹਦੀ ਬਾਂਹ ਫੜ ਸਕਦੇ। ਸੋਚਿਓ ਜੀ ਜਰੂਰ, ਵਿਚਾਰਿਓ, ਆਪਣੇ ਆਸ-ਪਾਸ ਨਿਗਾਹ ਜਰੂਰ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।